ਨਗਰ ਕੌਂਸਲ ਕਮੇਟੀ ਮੁਰਦਾਬਾਦ।
ਤਰੀਕ ਨੂੰ ਆਏ ਤੇ 1 ਤਰੀਕ ਤੋਂ ਸਾਥੋਂ 5 ਲੈ ਲਈ, 5 ਤੋਂ ਕਹਿੰਦੇ 12 ਤੱਕ ਕੰਮ ਤੁਹਾਡਾ ਸਟਾਰਟ ਕਰ ਦਿਆਂਗੇ। 12 ਦੀ ਅੱਜ 13, 14 ਹੋ ਗਈ। ਅੱਜ ਦੇ ਲੋਕਾਂ ਨੇ ਗੁਰੂ ਘਰ ਜਾਣਾ, ਉੱਥੋਂ ਰਾਹ ਬੰਦ ਹੈ ਜੀ।
ਬਹੁਤ ਬੁਰਾ ਹਾਲ ਆ ਸੜਕਾਂ ਤੇ, ਕਿੱਧਰ ਮਰਜ਼ੀ ਤੁਸੀਂ ਦੇਖਿਓ, ਸਾਰੇ ਪਾਸੇ ਪਾਣੀ ਪਾਣੀ ਫਿਰਦਾ। ਹੁਣ 3 ਦਿਨ ਦਿੱਤੇ ਨੇ, ਜੇ ਇਹਨਾਂ ਨੇ ਕੋਈ ਸਾਫ਼ ਸਫਾਈ ਕਰਤੀ, ਪਾਣੀ ਦੀ ਨਿਕਾਸ ਕਰਤਾ, ਠੀਕ ਆ, ਨਹੀਂ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ।
ਇੱਥੇ ਕਮੇਟੀ ਦੀ ਕੋਈ ਸੁਣਵਾਈ ਨਹੀਂ ਜੀ। ਇਹ 2-2.5 ਮਹੀਨਿਆਂ ਤੋਂ ਇੱਥੇ ਕੰਧਾਂ ਤੇ ਸੇਗਲ ਚੜ੍ਹੀ ਪਈ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜਦਾ।
ਇਹ ਇੱਥੋਂ ਨਾਲਾ ਬੰਦ ਹੈ, ਇਹ ਘੱਟੋ ਘੱਟ 40 ਫੁੱਟ ਜਾਂਦੀ ਹੈ ਬੰਦ ਪਿਆ ਵੱਡਾ ਪਾਈਪ। ਤੇ ਇਹ
ਅਸਲ ਕਮੇਟੀ ਵੱਲੋਂ ਆਹ ਸੀਵਰੇਜ ਨਹੀਂ ਖੋਲ੍ਹਿਆ ਜਾ ਰਿਹਾ ਜੀ, ਇਹਦੇ ਕਾਰਨ ਬੰਦ ਕਰਿਆ। ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਆ। ਕਮੇਟੀ ਵਾਲਿਆਂ ਨੇ ਵੀ 2 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਹੱਲ ਕਰਾਂਗੇ ਕੋਈ, ਜੇ ਨਾ ਕਰਿਆ ਫਿਰ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ।
ਧਰਨਾ ਲਾਵਾਂਗੇ।
ਨਗਰ ਕੌਂਸਲ ਕਮੇਟੀ ਮੁਰਦਾਬਾਦ। ਨਗਰ ਕੌਂਸਲ ਕਮੇਟੀ ਮੁਰਦਾਬਾਦ। ਨਗਰ ਕੌਂਸਲ ਕਮੇਟੀ ਮੁਰਦਾਬਾਦ। ਇਹ ਜਿਹੜਾ ਆਪਣਾ ਧਨੌਲੇ ਦਾ ਇਹ ਪਾਣੀ ਖੜਾ ਹੀ ਥਾਂ ਥਾਂ ਤੇ, ਕੋਈ ਸੀਵਰੇਜ ਨਹੀਂ ਖਿੱਚਦਾ ਹੈਗਾ ਪਾਣੀ। ਬਹੁਤ ਬੁਰਾ ਹਾਲ ਆ ਸੜਕਾਂ ਤੇ, ਕਿੱਧਰ ਮਰਜ਼ੀ ਤੁਸੀਂ ਦੇਖਿਓ, ਸਾਰੇ ਪਾਸੇ ਪਾਣੀ ਪਾਣੀ ਫਿਰਦਾ। ਇਹਨਾਂ ਸੰਨਾ ਵਾਲੀ ਜਿਹੜੀ ਸੜਕ ਆ ਉਹਦੇ 'ਚ ਯਾਨੀ ਖਾਸ ਕਰਕੇ ਭੱਠਾ ਰੋਡ ਤੇ ਕਿਤੇ ਸਾਰੇ ਧਨੌਲੇ ਦੀ ਗੱਲ ਕਰਦੇ ਆ, ਸਾਰੇ ਪਾਣੀ ਪਾਣੀ ਖੜਾ, ਇਹ ਕੋਈ ਗੌਰ ਨਹੀਂ ਇੱਥੇ ਕਰਦਾ ਹੈਗਾ। ਇਹ ਇਸ ਕਰਕੇ ਇਹਨਾਂ ਨੂੰ ਅਸੀਂ ਅੱਜ ਮਿਲੇ ਆ ਵੀ ਇਹਨਾਂ ਨੂੰ 3 ਦਿਨ ਦਿੱਤੇ ਨੇ, ਜੇ ਇਹਨਾਂ ਨੇ ਕੋਈ ਸਾਫ਼ ਸਫਾਈ ਕਰਤੀ, ਪਾਣੀ ਦੀ ਨਿਕਾਸ ਕਰਤਾ, ਠੀਕ ਆ, ਨਹੀਂ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਜੇ ਇਹ ਕੋਈ ਹੱਲ ਨਾ ਇਹਨਾਂ ਨੇ ਕਰਿਆ।
ਨੂੰ ਆਏ ਤੇ 1 ਤਰੀਕ ਤੋਂ ਸਾਥੋਂ 5 ਲੈ ਲਈ, 5 ਤੋਂ ਕਹਿੰਦੇ 12 ਤੱਕ ਕੰਮ ਤੁਹਾਡਾ ਸਟਾਰਟ ਕਰ ਦਿਆਂਗੇ। 12 ਦੀ ਅੱਜ 13, 14 ਹੋ ਗਈ, ਅੱਜ ਤੱਕ ਉੱਥੇ ਕਿਸੇ ਨੇ ਕੰਮ ਕੋਈ ਸਟਾਰਟ ਨਹੀਂ ਕਰਿਆ। ਸਾਰੇ ਧਨੌਲੇ ਦੇ ਵਿੱਚ ਪਾਣੀ ਪਾਣੀ ਫਿਰਦਾ, ਸੀਵਰੇਜ ਥੱਲੋਂ ਬੰਦ ਹੈ।
ਅੱਜ ਰਾਹ ਬੰਦ ਕੀਤਾ ਉੱਥੇ, ਕਿਉਂ ਕੀਤਾ ਗਿਆ?
ਉਹ ਬੰਦ ਇਸੇ ਕਰਕੇ ਕਰਿਆ ਜੀ, ਉਹ ਘਰ ਵਾਲੇ ਦੇ ਡੇਂਗੂ ਹੋਣ ਦਾ ਖਤਰਾ ਹੈਗਾ, ਮੁਸ਼ਕ ਮਾਰਦਾ ਉੱਥੇ ਸੜੇ।
ਬਾਕੀ ਲੋਕ ਯਾਨੀ ਕਿ ਬੁੜੀਆਂ ਵੀ ਡਿੱਗਦੀਆਂ ਨੇ ਉੱਥੇ, ਹੈਰਾਨ ਹੋ ਜਾਂਦੇ ਨੇ ਬਹੁਤ ਜ਼ਿਆਦਾ ਲੋਕ।
4 ਵਜੇ ਲੋਕਾਂ ਨੇ ਗੁਰੂ ਘਰ ਜਾਣਾ, ਉੱਥੋਂ ਰਾਹ ਬੰਦ ਹੈ ਜੀ।
ਠੀਕ ਹੈ।
ਬਾਕੀ ਆਮ ਲੰਘਣ ਵਾਲਿਆਂ ਨੂੰ ਵੀ ਰਾਹ ਬੰਦ ਹੈ। ਇਹ ਨਗਰ ਕੌਂਸਲ ਕਮੇਟੀ ਵੱਲੋਂ ਆਹ ਸੀਵਰੇਜ ਨਹੀਂ ਖੋਲ੍ਹਿਆ ਜਾ ਰਿਹਾ ਜੀ, ਇਹਦੇ ਕਾਰਨ ਬੰਦ ਕਰਿਆ। ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਆ, ਘਰਾਂ ਨੂੰ ਪਰੇਸ਼ਾਨੀ ਆ, ਡੇਂਗੂ ਦਾ ਖਤਰਾ ਹੈਗਾ, ਬਿਮਾਰੀਆਂ ਫੈਲਣ ਦਾ ਜ਼ਿਆਦਾ ਖਤਰਾ ਹੈਗਾ। ਤਾਂ ਕਾਰਨ ਕਰਕੇ ਵੀ ਜੇ ਗੌਰਮੈਂਟ ਸਾਡੀ ਸੁਣ ਲੇ, ਇਹਨਾਂ ਨੂੰ ਨਾਲੀਆਂ ਨੂੰ ਖੋਲ੍ਹ ਜੇ, ਇਸ ਕਾਰਨ ਬੰਦ ਕਰਿਆ ਜੀ ਇਹ।
ਇਹ ਪਾਣੀ ਅੱਜ ਆਰਜੀ ਕੱਢਿਆ ਜੀ, ਆਹ ਇੱਥੋਂ ਨਾਲਾ ਬੰਦ ਹੈ, ਇਹ ਘੱਟੋ ਘੱਟ 40 ਫੁੱਟ ਜਾਂਦੀ ਹੈ ਬੰਦ ਪਿਆ ਵੱਡਾ ਪਾਈਪ।
ਪਾਣੀ ਨਾਲ ਆਰਜੀ ਕੱਢ ਗਏ ਜੀ।
ਤੇ ਇਹ ਜਦੋਂ ਵੀ ਪਾਣੀ ਆ 2 ਮਿੰਟਾਂ 'ਚ ਪਾਣੀ ਭਰ ਜੂਗਾ, ਫੇਰ ਉਹ ਕੱਢ ਜਾਣਾ। ਸੱਤ ਅੱਠ ਵਾਰੀ ਕੱਢ ਵੀ ਗਏ, ਪਰ ਇਹ ਰਾਹ ਨਹੀਂ ਚਾਲੂ ਹੋਇਆ।
ਗੱਲ ਕੀ ਹੈ, ਕਿੱਥੇ ਡਿੱਕਾ ਕਿੱਥੇ ਲੱਗ ਰਿਹਾ ਹੈ?
ਡਿੱਕਾ ਜਿੱਥੇ ਤੁਸੀਂ ਖੜੇ ਹੋ ਇਸ ਟਾਈਮ, ਇਹ ਸਾਰਾ ਸੀਵਰ ਬੰਦ ਹੈ ਵੱਡਾ। ਹਾਂਜੀ, ਇਹ ਡਿੱਕਾ ਹੈ। ਇਹ ਆਥਣੇ ਆ ਕੇ ਵੇਖ ਲਓ, ਉਵੇਂ ਜੂਗਾ। 2 ਮਹੀਨੇ ਹੋਏ, 3 ਘੱਟੋ ਘੱਟ ਇਹ ਇਸ ਨੂੰ ਬੰਦ ਹੋਏ ਨੂੰ।
ਅੱਜ ਫਿਰ ਕੀ ਥੋੜਾ ਕੱਢਿਆ ਹੱਲ?
ਅੱਜ ਉਹਨਾਂ ਨੇ ਪਾਣੀ ਉੱਤੋਂ ਉੱਤੋਂ ਜਿਹੜਾ ਨਾਲਾ, ਨਾਲੀਆਂ ਦਾ ਪਾਣੀ ਤੋਂ ਕੱਢ ਗਏ, ਉਸ ਨਾਲ ਮਾੜਾ ਮੋਟਾ ਉਹ ਆਥਣੇ ਫੇਰ ਭਰ ਜਾਣਾ ਹੈ।
ਜੀ 2 ਦਿਨ ਲਏ ਨੇ ਜੀ ਤੋਂ ਕਮੇਟੀ ਵਾਲਿਆਂ ਨੇ ਵੀ 2 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਹੱਲ ਕਰਾਂਗੇ ਕੋਈ, ਜੇ ਨਾ ਕਰਿਆ ਫਿਰ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ ਕਮੇਟੀ ਮੂਹਰੇ ਪ੍ਰਧਾਨ ਦੇ ਬਾਰ 'ਚ।
ਕਿੰਨੇ ਤਰੀਕ ਨੂੰ ਜੀ?
16 ਤਰੀਕ ਨੂੰ।
16 ਤਰੀਕ ਨੂੰ।
ਠੀਕ ਹੈ।